108 ਸੰਤ ਸਰਵਨ ਦਾਸ ਜੀ ਦਾ ਬਰਸੀ ਸਮਾਗਮ ਮੌਜੂਦਾ ਗੱਦੀ ਨਸ਼ੀਨ ਸੰਤ ਨਿਰੰਜਨ ਦਾਸ ਜੀ ਦੀ ਅਗਵਾਈ ਹੇਠ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਅਨੇਕਾਂ ਹੀ ਛਬੀਲਾਂ ਲੱਗੀਆਂ ਹੋਈਆਂ ਸਨ ਤੇ ਕਈ ਜਗ੍ਹਾ ਤੇ ਫ੍ਰੀ ਮੈਡੀਕਲ ਕੈਂਪ, ਖੂਨਦਾਨ ਕੈਂਪ ਲੱਗੇ ਹੋਏ ਸਨ। ਡੇਰਾ ਸੱਚਖੰਡ ਬੱਲਾਂ ਵਿਖੇ ਪਹੁੰਚੇ ਆ ਜੀ। ਅੱਜ 108 ਸੰਤ ਸਰਵਨ ਦਾਸ ਮਹਾਰਾਜ ਜੀ ਦਾ ਬਰਸੀ ਸਮਾਗਮ ਆ ਤੇ ਤੁਹਾਨੂੰ ਦਿਖਾ ਰਹੇ ਆ ਵੀ ਰੌਣਕਾਂ ਲੱਗੀਆਂ ਨੇ ਵਾਧੂ।
ਸਿੰਦਰਾ, ਇੱਥੇ ਕੀ ਬਾਲ ਬੂਟ ਦਈਏ।
ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਜੀ।
ਜਿੰਨਾ ਕੁ ਵੀ ਹੈ।
ਕਰੀਏ ਦੀਦਾਰ ਜਾ, ਕਰੀਏ ਦੀਦਾਰ ਆ ਕੇ ਤਪਸਵੀ ਮਹਾਨ ਦਾ। ਆਸਾਂ ਤੇ ਮੁਰਾਦਾਂ ਕਰੇ ਸਭ ਦੀਆਂ ਪੂਰੀਆਂ, ਕਮੀਆਂ ਨਾ ਰਹਿਣ ਫਿਰ ਕੋਈ ਵੀ ਅਧੂਰੀਆਂ। ਔਖੀ ਵੇਲੇ ਆ ਕੇ ਬਣਦਾ, ਔਖੀ ਵੇਲੇ ਆ ਕੇ ਬਣਦਾ ਸਹਾਰਾ ਜਿੰਦ ਜਾਨ ਦਾ।
ਫ੍ਰੀ ਖੂਨਦਾਨ ਕੈਂਪ ਲੱਗਾ ਜੀ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ, ਫ੍ਰੀ ਮੈਡੀਕਲ ਕੈਂਪ।
ਸ਼ਹਿਨਸ਼ਾਹ ਜਹਾਨ ਦਾ, ਬੱਲਾਂ ਵਿੱਚ ਆਇਆ ਵੇਖੋ ਰੂਪ ਭਗਵਾਨ
ਸੰਗਤ ਨਤਮਸਤਕ ਹੋਣ ਲਈ ਜਾ ਰਹੀਆਂ।
ਭਗਵਾਨ ਦਾ। ਸਤਿਗੁਰ ਸੁਆਮੀ ਸਰਬੱਤ ਦਾ।
ਵਿੱਚ ਜੇਤੂ ਬੱਚੇ ਰਾਜਵੀਰ ਮਾਹੀ ਪਹਿਲਾ ਸਥਾਨ ਇਹਨਾਂ ਨੇ ਪ੍ਰਾਪਤ ਕੀਤਾ। ਪ੍ਰੋਫੈਸਰ ਜਤਿੰਦਰ ਸਿੰਘ ਜੀ, ਉਹਨਾਂ ਦੀ ਬੱਚਿਆਂ ਨੇ ਵੀ ਚੰਗੀ ਪਰਫਾਰਮੈਂਸ ਕਰਕੇ ਡੇਰਾ ਸ਼੍ਰੀ 108।
ਜੈ ਗੁਰਦੇਵ, ਧੰਨ ਗੁਰਦੇਵ। ਸਾਰੀਆਂ ਸੰਗਤਾਂ ਸੰਤ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਜੀ ਦੇ ਬਰਸੀ ਸਮਾਗਮ ਵਿੱਚ ਪਹੁੰਚੀਆਂ ਹਨ ਤੇ ਅਲੱਗ-ਅਲੱਗ ਪਿੰਡਾਂ ਤੋਂ ਬਹੁਤ ਸਾਰੀਆਂ ਸੰਗਤਾਂ ਆਪਣੀਆਂ ਸੇਵਾ ਦੇ ਵਿੱਚ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ, ਬਾਊ ਜੀ, ਧੰਨ ਗੁਰਦੇਵ ਜੀ, ਹੋਰ ਕੀ ਹਾਲ ਆ?
ਹਾਂਜੀ, ਪਾਣੀ ਦੀ ਸੇਵਾ ਤੇ ਸਾਡੇ ਮਾਤਾ ਜੀ ਸੁਖਵਾਲ ਤੋਂ, ਨਾਲ ਸਾਡੀਆਂ ਬੱਚੀਆਂ, ਨਿਆਣਿਆਂ ਨੇ।
ਆਪ ਸਤਿਕਾਰਯੋਗ ਸੇਵਾਦਾਰ ਕਰਮਚੰਦ ਜੀ ਆਪ ਜੀ ਨੂੰ 10 ਮਿੰਟ ਵਾਸਤੇ ਸਤਿਗੁਰਾਂ ਦੀ ਮਹਿਮਾ ਦਾ ਗੁਣਗਾਨ ਸਰਵਣ ਕਰਾਉਣਗੇ। ਬੜੇ ਹੀ ਪ੍ਰੇਮ ਦੇ ਨਾਲ ਉਹਨਾਂ ਪਾਸੋਂ ਸਤਿਗੁਰਾਂ ਦੀ ਮਹਿਮਾ ਸਰਵਣ ਕਰੀਏ ਜੀ। ਤੇ ਗੁਰੂ ਮਹਾਰਾਜ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਸਦੀਆਂ ਪਹਿਲਾਂ ਸਮੁੱਚੀ ਮਾਨਵਤਾ ਨੂੰ ਏਕਤਾ, ਸਮਾਨਤਾ, ਭਾਈਚਾਰੇ ਦਾ ਉਪਦੇਸ਼ ਦਿੱਤਾ।
ਅਜਿਹੇ ਬੇਗਮਪੁਰੇ ਵਤਨ ਦਾ ਛੋਟ ਬੜੇ ਸਭ ਸੰਤ ਉਜਾਗਰ ਕੀਤਾ, ਕਿਰਪਾ ਕਰ ਰਹੇ ਨੇ। ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਰਾਤ ਦਿਨ ਸੰਗਤਾਂ ਨੂੰ ਸਤਿਗੁਰਾਂ ਦੀ ਪਾਵਨ ਅੰਮ੍ਰਿਤ ਬਾਣੀ ਦੇ ਨਾਲ ਜੋੜ ਰਹੇ ਨੇ, ਰਵਿਦਾਸੀਆ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਨੇ। ਐਸੇ ਗੁਰ ਕੋ ਬਲਬਲ ਸ਼੍ਰੀਮਾਨ ਕਰਮਚੰਦ ਜੀ ਪਾਸੋਂ। ਇਹਨਾਂ ਤੋਂ ਬਾਅਦ ਗੁਰੂ ਦਰਬਾਰ ਦੇ ਸੇਵਕ ਸ਼੍ਰੀਮਾਨ ਵਰਿੰਦਰ ਦਾਸ ਬੱਬੂ ਜੀ ਤਿਆਰ ਨੇ।
ਦੁੱਧ ਸੋਡੇ ਦੀ ਸੇਵਾ ਕਰ ਰਹੇ ਆ ਜੀ ਵੀਰ, ਡੇਰੇ ਵੱਲੋਂ ਦੁੱਧ ਸੋਡੇ ਦੀ ਸੇਵਾ ਤੇ ਲੱਗੇ ਆ ਸਰ। ਧੰਨ ਗੁਰਦੇਵ ਜੀ, ਧੰਨ ਗੁਰਦੇਵ। ਰੌਣਕਾਂ ਜੀ ਬਰਸੀ ਦੇ, ਸੰਗਤਾਂ ਨਤਮਸਤਕ ਹੋਣ ਲਈ ਆ ਰਹੀਆਂ ਜੀ। ਪੰਡਾਲ ਲੱਗੇ ਆ, ਛਬੀਲ, ਮੈਡੀਕਲ ਕੈਂਪ।
ਵਾਹਿਗੁਰੂ ਜੀ, ਧੰਨ ਗੁਰਦੇਵ। ਮੰਦਰ ਦੇ ਵਿੱਚ ਮੱਥਾ ਟੇਕਦੇ ਸਮੇਂ ਕਿਸੇ ਦਾ ਪਰਸ ਡਿੱਗ ਗਿਆ ਸੀ, ਸਾਡੇ ਕੋਲ ਕੰਟਰੋਲ ਰੂਮ ਤੇ ਪਹੁੰਚ ਗਿਆ। ਤੇ ਜਿਸ ਕਿਸੇ ਦਾ ਵੀ ਹੋਵੇ ਨਿਸ਼ਾਨੀ ਰੱਖ ਕੇ ਲੈਣ ਜਾਣ ਜੀ। ਹੁਣੇ ਹੁਣੇ ਮੰਦਰ ਵਿੱਚ ਨਮਸਕਾਰ ਕਰਦੇ ਸਮੇਂ ਕਿਸੇ ਦਾ ਪਰਸ ਉੱਥੇ ਡਿੱਗ ਗਿਆ ਸੀ, ਲੇਡੀਜ਼ ਪਰਸ ਆ, ਸਾਡੇ ਕੋਲ ਕੰਟਰੋਲ ਰੂਮ ਤੇ ਪਹੁੰਚ ਗਿਆ।
ਰੌਣਕਾਂ ਡੇਰਾ ਸੱਚਖੰਡ ਬੱਲਾਂ ਦੀਆਂ।